ਤੁਹਾਡੇ ਪਿੰਡ ਦਾ ਰਾਹ ਕੱਚਾ ਜੇ ਆਪਾਂ ਦੇਖੀਏ, ਲੰਘਣਾ ਵੀ ਔਖਾ ਹੋ ਜਾਂਦਾ ਹੈ। ਇਹ ਇਹ ਆਈ ਆ ਉਦੋਂ ਤੋਂ?
ਵੀਹ ਸਾਲ ਤਾਂ ਮੈਨੂੰ ਆਪ ਨੂੰ ਹੋ ਗਏ ਦੇਖਦੇ ਨੂੰ।
ਅੱਛਾ।
ਆਹੀ ਹਾਲ ਹੈ ਇੱਥੇ ਵੀਹ ਸਾਲਾਂ ਦਾ।
ਪਾਣੀ ਸਾਡੇ ਪਾਣੀ ਪੀਣ ਦਾ ਹੈ ਨਹੀਂਗਾ ਤੇ ਕੰਮ ਦਾ ਇਹ ਆਰਓ ਤੋਂ ਲਿਆਉਂਦੇ ਹੈਗੇ।
ਹੂੰ ਕੀ ਹੋਇਆ ਤੁਹਾਡੇ ਪਿੰਡ 'ਚ ਵਿਕਾਸ, ਕੀ ਕੰਮ ਹੋਏ?
ਅਜੇ ਤੋਂ ਪਹਿਲਾਂ ਕੋਈ ਨਹੀਂ ਆਇਆ, ਹੁਣ ਨਵੇਂ ਸਰਪੰਚ ਬਣਨਗੇ, ਇਹ ਕਰਨਗੇ ਜੇ ਕਰਨਗੇ ਤਾਂ ਕੁਛ।
ਅੱਛਾ, ਉਦੋਂ ਪਹਿਲਾਂ ਕੁਝ ਵੀ ਨਹੀਂ ਹੋਇਆਗਾ?
ਹੈਂ, ਪਹਿਲਾਂ ਕੁਛ ਨਹੀਂ ਹੋਇਆ, ਪੰਦਰਾਂ ਸਾਲ ਹੋ ਗਏ।
ਪਿਛਲੀ ਪ- ਪੰਚਾਇਤ ਤਾਂ ਆਪਸ ਵਿੱਚ ਪੱਟੀ ਰਹੀ, ਪਿਛਲੀ ਪੰਚਾਇਤ ਪੱਟੀ ਰਹੀ, ਕੋਈ ਪਿੰਡ ਦਾ ਕੰਮ ਹੀ ਨਹੀਂ ਹੋਇਆ।
ਹਾਂ। ਹੂੰ ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਤਾਂ ਪਿੰਡ ਗਹਿਰੀ ਭਾਗੀ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ ਔਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਮਾਹੌਲ ਹੈ ਸਰਪੰਚ ਨੂੰ ਲੈ ਕੇ ਔਰ ਪਿੰਡ ਵਾਲੇ ਕਿਹੋ ਜਿਹਾ ਸਰਪੰਚ ਚਾਹੁੰਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ ਬਾਪੂ ਜੀ ਨਾਲ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਕਿਵੇਂ ਆ ਮਾਹੌਲ ਪਿੰਡ ਦਾ?
ਪਿੰਡ ਦਾ ਮਾਹੌਲ ਜੀ, ਦੋਨੇ ਭਰਾ ਆਪਸ ਵਿੱਚ ਸਕੇ ਖੜੇ ਹੋਏ ਐ ਤੇ ਹੁਣ ਦੇਖੋ ਕਿਹੜਾ ਜਿੱਤਦਾ ਹੈ।
ਹਾਂ। ਅੱਛਾ, ਠੀਕ ਹੈ।
ਹੈਂ ਬਾਕੀ ਵਿਕਾਸ ਕਰੇ ਫੇਰ ਹੀ ਪਿੰਡ ਦਾ ਜੇ ਕੋਈ ਹੋਵੇ, ਸਾਡੇ ਵਿਕਾ ਪਿੰਡ ਦਾ ਵਿਕਾਸ ਹੋਵੇ, ਪਿੰਡ ਦਾ ਸੁਧਾਰ ਹੋਵੇ।
ਹਾਂਜੀ, ਠੀਕ ਹੈ।
ਆਹ ਸੜਕ ਦਾ ਦੇਖੋ ਕੀ ਹਾਲ ਆ ਸਾਡੇ, ਇਹ ਪੰਜ ਇਹ ਨਹੀਂ ਬਣ ਰਹੀ ਹੈਂ।
ਹੂੰ ਹੂੰ
ਪਾਣੀ ਸਾਡੇ ਪਾਣੀ ਪੀਣ ਦਾ ਹੈ ਨਹੀਂਗਾ ਤੇ ਕੰਮ ਦਾ ਇਹ ਆਰਓ ਤੋਂ ਲਿਆਉਂਦੇ ਹੈਗੇ, ਵੀਹ ਰੁਪਏ ਕੈਂਪਰ ਦੇ ਲਾਉਂਦੇ ਆ।
ਹੂੰ ਠੀਕ ਹੈ।
ਹੈਂ ਕ- ਪਾਣੀ ਪੀਣ ਨੂੰ ਆ ਸਾਨੂੰ ਆ ਜੇ, ਆਹ ਸੜਕ ਬਣ ਜੇ, ਬਸ ਇਹੀ ਸਾਨੂੰ ਵਿਕਾਸ ਚਾਹੀਦਾ।
ਹੂੰ
ਕੋਈ ਚੰਗਾ ਪਿੰਡ ਦਾ ਕੰਮ ਹੋਵੇ, ਪਾਰਕ ਬਣੇ, ਜਵਾਕਾਂ ਨੂੰ ਪੜ੍ਹਾਈ ਲਿਖਾਈ ਦੇ ਹੋਵੇ, ਆਹ ਸਕੂਲ ਚੰਗਾ ਬਣ ਜੇ।
ਹੂੰ ਬਾਪੂ ਜੀ, ਇਹ ਸੜਕਾਂ ਕਦੋਂ ਕੁ ਦੀਆਂ ਅ, ਆਈ ਨੇਗੀਆਂ, ਮਤਲਬ ਬਣੀਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀਗਾ, ਯਾਦ ਹੈ ਕੁਛ?
ਇਹਨਾਂ ਨੂੰ ਇਹਨਾਂ ਨੂੰ ਹੋ ਗਏ ਪ- ਪੰਦਰਾਂ ਸਾਲ ਹੋ ਗਏ ਭਾਈ।
ਅੱਛਾ ਜੀ, ਤੇ ਉਦੋਂ ਬਾਅਦ ਤਾਂ ਸਰਪੰਚ ਦੋ ਦੋ ਤਿੰਨ ਬਦਲ ਗਏ, ਤੇ ਫਿਰ ਮਸਲਾ ਹੱਲ ਕਿਉਂ ਨਹੀਂ ਹੋਇਆ?
ਹਾਂ, ਬਦਲ ਗਏ, ਦੋ ਤਿੰਨ ਬਦਲ ਗਏ। ਪਿਛਲੀ ਪਿਛਲੀ ਪ- ਪੰਚਾਇਤ ਤਾਂ ਆਪਸ ਵਿੱਚ ਪੱਟੀ ਰਹੀ, ਪਿਛਲੀ ਪੰਚਾਇਤ ਪੱਟੀ ਰਹੀ, ਕੋਈ ਪਿੰਡ ਦਾ ਕੰਮ ਹੀ ਨਹੀਂ ਹੋਇਆ।
ਹਾਂ। ਹੂੰ ਅੱਛਾ।
ਹਾਂ, ਹੁਣ ਹੁਣ ਆਹ ਆਮ ਪਾਰਟੀ ਵਾਲਿਆਂ ਨੇ ਕੁਛ ਆਹ ਨਾਲਾ ਨੂਲਾ ਬਣਾਉਣ ਲੱਗੇ ਨੇਗੇ ਤੇ ਕੁਛ ਇੱਕ ਦੋ ਗਲੀਆਂ ਬਣਾਈਆਂ ਨੇਗੀਆਂ, ਲੋਕਟ ਲੱਗੀ ਹੈਗੀ, ਪਰ ਆਹੀ ਕੰਮ ਹੋਇਆ ਸਾਡੇ ਪਿੰਡ 'ਚ, ਹੋਰ ਕੰਮ ਕੋਈ ਨਹੀਂ ਹੋਇਆ।
ਅੱਛਾ। ਹੂੰ ਹੂੰ ਅੱਛਾ ਜੀ। ਸੋ ਆਪਣੀਆਂ ਆਪਣੀਆਂ ਸ਼ਿਕਾਇਤਾਂ ਨੇਗੀਆਂ ਪਿੰਡ ਦੇ ਲੋਕਾਂ ਦੀਆਂ। ਕਿਵੇਂ ਹੋ ਜੀ, ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ,
ਕਿਵੇਂ ਆ ਮਾਹੌਲ ਪਿੰਡ ਦਾ ਤੁਹਾਡੇ?
ਠੀਕ ਹੈ ਜੀ।
ਅੱਛਾ, ਤੇ ਕੀ ਦੇਖਦੇ ਹੋਗੇ ਅੱਜ ਹੁਣ ਕਹਿ ਲਈਏ ਵੀ ਡੇਟ ਤਾਂ ਅਨਾਉਂਸ ਹੋ ਗਈ ਵੀ ਹੁਣ ਵੋਟਾਂ ਵੀ ਪੈਣੀਆਂ, ਵੋਟਾਂ ਤੁਸੀਂ ਤਾਂ ਪਾਉਂਗੇ ਜੇ ਤੁਹਾਨੂੰ ਵਿਕਾਸ ਦਿਖ ਰਿਹਾ। ਦਿਖ ਰਿਹਾ ਵਿਕਾਸ ਪਿੰਡ 'ਚ ਹੋਇਆ?
ਦੇਖੇ ਦੇਖ ਰਹੇ ਜੀ।
ਕੀ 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 ਹੋਇਆ ਤੁਹਾਡੇ ਪਿੰਡ 'ਚ ਵਿਕਾਸ, ਕੀ ਕੰਮ ਹੋਏ?
ਅਜੇ ਤੋਂ ਪਹਿਲਾਂ ਕੋਈ ਨਹੀਂ ਆਇਆ, ਹੁਣ ਨਵੇਂ ਸਰਪੰਚ ਬਣਨਗੇ, ਇਹ ਕਰਨਗੇ ਜੇ ਕਰਨਗੇ ਤਾਂ ਕੁਛ।
ਅੱਛਾ, ਉਦੋਂ ਪਹਿਲਾਂ ਕੁਝ ਵੀ ਨਹੀਂ ਹੋਇਆਗਾ?
ਹੈਂ, ਪਹਿਲਾਂ ਕੁਛ ਨਹੀਂ ਹੋਇਆ, ਪੰਦਰਾਂ ਸਾਲ ਹੋ ਗਏ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਵੇਖੋ ਹੁਣ ਕੀ ਸਮੱਸਿਆ ਹੋਊਗੀ।
ਤੁਹਾਨੂੰ ਕੀ ਸਮੱਸਿਆ ਆ ਰਹੀ ਹੈ ਪਿੰਡ ਦੇ ਵਿੱਚ, ਕੀ ਚੀਜ਼ ਹੈ ਜਿਹੜੀ ਨਹੀਂ ਹੋਈਗੀ?
ਚੀਜ਼ ਹੋ ਕੋਈ ਨਹੀਂ ਆ, ਸੜਕ ਨਹੀਂ ਬਣੀ, ਕੋਈ ਹੋਰ ਨਹੀਂ ਕੰਮ ਹੋਇਆ ਪਿੰਡ ਦਾ, ਕੋਈ ਕੰਮ ਨਹੀਂ ਹੋਇਆ ਪਿੰਡ ਦਾ।
ਹਾਂ ਹਾਂ। ਅੱਛਾ ਅੱਛਾ।
ਹਾਂ
ਸਾਡੇ ਸਾਡੇ ਸਾਰੇ ਪਿੰਡ ਦਾ ਇਹ ਮੇਨ ਰਾਹ ਜੀ,
ਹਾਂ।
ਹਾਂਜੀ।
ਸਾਰੇ ਪਿੰਡ ਨੇ ਇੱਥੋਂ ਦੀ ਲੰਘਣਾ।
ਹੂੰ ਹੂੰ
ਵੀਹ ਸਾਲ ਹੋ ਗਏ ਜੀ ਤੇ ਸੜਕ ਦੀ ਹਲੇ ਤੀਕ ਕੋਈ ਸੁਣਵਾਈ ਨਹੀਂ ਹੋਈ।
ਅੱਛਾ।
ਹੁਣ ਕਹਿੰਦੇ ਆ ਵੀ ਪਹਿਲਾਂ ਤਾਂ ਅੱਠ ਲੱਖ ਰੁਪਈਆ ਨਾਲੇ ਵਾਸਤੇ ਪਾਸ ਹੋਇਆ, ਪਹਿਲਾਂ ਨਾਲਾ ਬਣੂਗਾ ਤੇ ਫੇਰ ਕਹਿੰਦੇ ਆ ਵੀ ਛੇ ਮਹੀਨੇ ਦੇ ਅੰਦਰ ਅੰਦਰ ਸੜਕ ਬਣ ਜੂਗੀ।
ਹਾਂ, ਠੀਕ ਹੈ।
ਤੇ ਹੁਣ ਜਦੋਂ ਬਣੂਗੀ ਤੇ ਸਾਨੂੰ ਤਾਂ ਉਦੋਂ ਯਕੀਨ ਹੋਊਗਾ। ਤੇ ਵੀਹ ਸਾਲ ਤਾਂ ਸਾਨੂੰ ਹੋ ਗਏ ਦੇਖਦੇ ਨੂੰ, ਇਹ ਸੜਕ ਦਾ ਕੋਈ ਹੱਲ ਨਹੀਂ ਹੋਇਆ।
ਹੂੰ ਹੂੰ ਤੇ ਵੀਰੇ ਵੀਹ ਸਾਲਾਂ 'ਚ ਤਾਂ ਫਿਰ ਚਾਰ ਸਰਪੰਚ ਬਦਲ ਗਏ ਤੇ ਚਾਰਾਂ ਨੇ ਕੁਛ ਕੀਤਾ ਹੀ ਨਹੀਂ ਪਿੰਡ ਦਾ।
ਬਸ ਜੀ, ਉਹ ਪਹਿਲਾਂ ਛੋਟੀਆਂ ਨਾਲੀਆਂ ਬਣਾ ਦਿੰਦੇ ਸੀ, ਉਹ ਫੇਰ ਮਿੱਟੀ ਨਾਲ ਭਰ ਜਾਂਦੀਆਂ ਸੀ।
ਹਾਂ ਹਾਂ।
ਕੇਰਾਂ ਵੋਟਾਂ ਵੇਲੇ ਕੰਮ ਹੋ ਜਾਂਦਾ ਸੀਗਾ
ਪੈਪ ਪਏ ਆ ਪਹਿਲਾਂ, ਪੈਪ ਪਏ ਆ, ਪੈਪ
ਹੂੰ।
ਤੇ ਮੁੜ ਕੇ ਆ ਹੁਣ ਵੱਡੇ ਨਾਲੇ ਦਾ ਕੰਮ ਚੱਕਿਆ।
ਪਹਿਲਾਂ ਪੈਪ ਪਏ ਆ, ਪੈਪ ਬੰਦ ਹੋ ਗਏ।
ਤੋਂ ਪਹਿਲਾਂ ਤਿੰਨ ਚਾਰ ਛੋਟੀਆਂ ਛੋਟੀਆਂ ਨਾਲੀਆਂ ਬਣਾਈਆਂ, ਉਹ ਭਰ ਜਾਂਦੀਆਂ ਸੀ, ਬੰਦ ਹੋ ਜਾਂਦੀਆਂ ਸੀ, ਪਾਣੀ ਫੇਰ ਸੜਕ ਤੇ, ਸੜਕ ਟੁੱਟ ਜਾਂਦੀ ਸੀ।
ਅੱਛਾ, ਠੀਕ ਹੈ। ਨਹੀਂ, ਐਡੀਆਂ ਮਿੱਟੀ ਪੱਟੀ ਪਈ ਐ, ਇੰਨੀ ਮਿੱਟੀ, ਸਾਰੇ ਤੁਹਾਡੇ ਪਿੰਡ ਦਾ ਰਾਹ ਕੱਚਾ ਜੇ ਆਪਾਂ ਦੇਖੀਏ, ਲੰਘਣਾ ਵੀ ਔਖਾ ਹੋ ਜਾਂਦਾ। ਇਹ ਇਹ ਆਈ ਆ ਉਦੋਂ ਤੋਂ?
ਮੈਂ ਤੁਹਾਨੂੰ ਦੱਸੀ ਆ ਨਾ ਜੀ, ਮੇਰੀ ਉਮਰ ਸਾਰੀ ਪੈਂਤੀ ਕੁ ਸਾਲ ਹੈ ਤੇ ਵੀਹ ਸਾਲ ਤਾਂ ਮੈਨੂੰ ਆਪ ਨੂੰ ਹੋ ਗਏ ਦੇਖਦੇ ਨੂੰ, ਆਹੀ ਹਾਲ ਹੈ ਇੱਥੇ ਵੀਹ ਸਾਲਾਂ ਦਾ।
ਹਾਂ। ਅੱਛਾ।
ਤੇ ਹੁਣ ਦੇਖੋ ਜੇ ਦੇ- ਜੇ ਸਾਡੀ ਸੁਰਤ 'ਚ ਕਿਤੇ ਉਹ ਕਹਿੰਦੇ ਆ ਹੁਣ ਨਵੀਂ ਸਰਕਾਰ ਆਮ ਆਦਮੀ ਦੀ ਆਈ, ਅੱਠ ਲੱਖ ਰੁਪਇਆ ਨਾਲੇ ਦਾ ਪਾਸ ਹੋਇਆ, ਆਹ ਨਾਲਾ ਬਣੀ ਜਾਂਦਾ ਜੀ, ਇਹਦਾ ਕੰਮ ਚੱਲੀ ਜਾਂਦਾ ਤੇ ਵੋਟਾਂ ਤੋਂ ਬਾਅਦ ਸੜਕ ਕਹਿੰਦੇ ਆ।
ਹੂੰ। ਅੱਛਾ। ਠੀਕ ਹੈ। ਹੂੰ। ਠੀਕ ਹੈ।
ਜੇ ਬਣ ਜੇ ਤਾਂ ਵਧੀਆ। ਅਸੀਂ ਤਾਂ ਕਹਿੰਦੇ ਆ ਵੀ ਪਿੰਡ ਦਾ, ਅਸੀਂ ਤਾਂ ਕਹਿੰਦੇ ਪੰਚਾਇਤ ਨੂੰ ਵੀ ਸਾਰੇ ਆਪਸ ਵਿੱਚ ਰਲ ਮਿਲ ਕੇ ਰਿਹਾ ਕਰੋ, ਵੀ ਕੰਮ ਹੋਣੇ ਚਾਹੀਦੇ, ਪਿੰਡ ਦਾ ਕੰਮ ਕੋਈ ਰੁਕਣਾ ਨਹੀਂ ਚਾਹੀਦਾ ਤੇ ਹਰੇਕ ਬੰਦੇ ਨੂੰ ਆਪਣੇ ਪਿੰਡ ਦੇ ਕੰਮ ਵਾਸਤੇ ਸਹਿਯੋਗ ਦੇਣਾ ਚਾਹੀਦਾ।
ਹਾਂ। ਹੂੰ। ਬਿਲਕੁਲ ਜੀ,
ਪਿੰਡ ਦੇ ਕੰਮ ਹੋਣ।
ਹਾਂਜੀ ਹਾਂਜੀ, ਬਸ ਇਹ ਤਾਂ
ਪਿੰਡ ਦੇ ਕੰਮ ਹੋਣੇ ਚਾਹੀਦੇ ਨੇ। ਬਾਈ ਜੀ, ਅਹ, ਇਸ ਪਿੰਡ ਦੇ ਰਹਿਣ ਵਾਲੇ ਹੋਗੇ ਤੁਸੀਂ?
ਹਾਂਜੀ।
ਅੱਛਾ, ਤੇ ਕਿੰਨਾ ਕੁ ਦੇਖ ਰਹੇ ਹੋ ਇੰਨੇ ਚਿਰਾਂ ਦੇ ਵਿੱਚ ਵਿਕਾਸ ਤੁਹਾਡੇ ਪਿੰਡ ਦਾ? ਕਿਹੜੇ ਸਰਪੰਚ ਨੇ ਜ਼ਿਆਦਾ ਵਿਕਾਸ ਕਰਾਤਾ?
ਕਿਸੇ ਨੇ ਕੁਛ ਨਹੀਂ ਕਰਾਇਆ ਜੀ ਅੱਜ ਤੱਕ।
ਅੱਛਾ, ਠੀਕ ਹੈ।
ਹੂੰ।
ਤਾਂ ਇਹ ਤੁਹਾਡੀ ਦੁਕਾਨ ਹੈ?
ਨਹੀਂ, ਸਾਡੀ ਦੁਕਾਨ ਉੱਧਰ ਹੈ ਜੀ।
ਅੱਛਾ, ਚਲੋ ਇੱਥੇ ਤੁਸੀਂ ਖੜੇ ਰਹਿੰਦੇ ਹੋ ਔਰ ਇੱਥੇ ਆਉਣਾ ਜਾਣਾ ਵੇਖਦੇ ਹੋ, ਲੋਕ ਆਉਂਦੇ ਜਾਂਦੇ ਨੇ, ਤੇ ਸੜਕਾਂ ਦਾ ਕੀ ਹਾਲ ਹੈ?
ਬਹੁਤ ਸੋ ਦੇਖ ਰਹੇ ਹਾਂ, ਬਹੁਤ ਵੱਡੀ ਦਿੱਕਤ ਆ ਰਹੀ ਹੈ ਜੀ ਲੰਘਣ ਟੱਪਣ ਵਾਲਿਆਂ ਨੂੰ, ਗੱਡੀ ਵਾਲਿਆਂ ਨੂੰ।
ਹੂੰ ਹੂੰ
ਉਹ ਉੱਧਰ ਅੱਗੇ ਦੇਖੋ ਜੀ, ਬਹੁਤ ਗਰਕ ਸੀ ਹੁੰਦਾ, ਮਾੜਾ ਸੁੱਕ ਗਿਆ ਜੀ।
ਹੂੰ
ਮੋਟਰਸਾਈਕਲ 'ਤੇ ਲੰਘਣਾ ਕਰਨਾ ਬਹੁਤ ਔਖਾ ਜੀ।
ਹੂੰ। ਤੇ ਪਿਛਲੇ ਸਰਪੰਚ ਨੇ ਕੁਝ ਕੀਤਾ ਨਹੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਸੀਗੇ?
ਵੀ ਗ੍ਰਾਂਟਾਂ ਤਾਂ ਹਰੇਕ ਸਰਕਾਰ ਹੀ ਪਾਉਂਦੀ ਹੈ ਜੀ, ਇਹ ਕੰਮ ਸਹੀ ਢੰਗ ਨਾਲ ਕੋਈ ਨਹੀਂ ਕਰਦਾ ਜੀ।
ਹਾਂਜੀ।
ਅੱਜ ਤੱਕ ਤਾਂ ਕੀਤਾ ਨਹੀਂ ਕਿਸੇ ਨੇ ਜੀ, ਹੁਣ ਗਾਂਹ ਵਾਲੇ ਦੇਖੋ ਜੀ ਕਰਦੇ ਕਿ ਨਹੀਂ ਕਰਦੇ।
ਠੀਕ ਹੈ। ਠੀਕ ਹੈ। ਅੱਛਾ, ਠੀਕ ਹੈ। ਤੇ ਤੁਸੀਂ ਕੀ ਸੋਚਦੇ ਹੋ ਵੀ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ, ਕਿਹੜੇ ਮੁੱਦੇ ਉਹਨੂੰ ਚੱਕਣੇ ਚਾਹੀਦੇ ਪਿੰਡ 'ਚ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਹੋਣ ਵਾਲੀਆਂ?
ਸਰਪੰਚ ਇਹ ਜਿਹਾ ਹੋਣਾ ਚਾਹੀਦਾ ਜੀ, ਪਹਿਲਾਂ ਸੜਕਾਂ ਦਾ ਦੇਖਣਾ ਚਾਹੀਦਾ ਜੀ, ਫਿਰ ਪਾਣੀ ਦਾ ਨਿਕਾਸ ਦਾ ਦੇਖਣਾ ਚਾਹੀਦਾ, ਜ਼ਰੂਰੀ ਪਾਣੀ ਨਿਕਾਸ ਹੋਣਾ ਚਾਹੀਦਾ ਜੀ।
ਹਾਂਜੀ। ਹੂੰ
ਫਿਰ ਸਾਡੇ ਪਿੰਡ 'ਚ ਕੋਈ ਸਟੇਡੀਅਮ ਨਹੀਂ ਜੀ।
ਹੂੰ।
ਠੀਕ ਹੈ ਜੀ। ਨਸ਼ਿਆਂ ਦਾ ਬਹੁਤ ਬੁਰਾ ਹਾਲ ਹੈ ਜੀ ਸਾਡੇ ਪਿੰਡ ਦੇ ਵਿੱਚ ਜੀ, ਬਹੁਤ ਜ਼ਿਆਦਾ ਜੀ।
ਨਸ਼ਾ ਬਹੁਤ ਜ਼ਿਆਦਾ ਹੈ? ਅੱਛਾ।
ਅਤੇ ਮਤਲਬ ਕਿ ਆਹ ਪਿੰਡ ਦੀ ਜਵਾਨੀ ਕਨੀ ਨਹੀਂ ਕੋਈ ਦੇਖ ਰਿਹਾ ਜੀ।
ਹੂੰ। ਸਟੇਡੀਅਮ ਹੋਣਗੇ ਤਾਂ ਫੇਰ ਹੀ ਕਿਤੇ ਜਾ ਕੇ ਬੱਚੇ ਖੇਡਣ ਲੱਗਣਗੇ, ਹਨਾ?
ਹਾਂ, ਫੇਰ ਹੀ, ਹਾਂਜੀ ਹਾਂਜੀ। ਸਾਡੇ ਕੋਲ ਪਿੰਡ ਦੇ ਵਿੱਚ ਜ਼ਮੀਨ ਬਹੁਤ ਜ਼ਿਆਦਾ ਪਈ ਹੈ ਪੰਚਾਇਤੀ, ਕੋਈ ਗੌਰ ਹੀ ਨਹੀਂ ਕਰ ਰਿਹਾ ਜੀ।
ਅੱਛਾ ਜੀ।
ਇਹ ਪੰਚਾਇਤੀ ਜ਼ਮੀਨ ਛੜਾਈ ਛੜਾਈ ਜਾਵੇ ਅਤੇ ਉਹਦੇ ਗਰਾਊਂਡ ਹੋਣ, ਦਾਣਾ ਮੰਡੀ ਹੋਣ ਪੱਕੀਆਂ।
ਹੂੰ ਹੂੰ। ਠੀਕ ਹੈ।
ਸਾਡੇ ਪਿੰਡ ਬਹੁਤ ਬਹੁਤ ਜ਼ਿਆਦਾ ਪਿੱਛੇ ਹੋ ਗਿਆ ਜੀ।
ਹੂੰ।
ਪਹਿਲਾਂ ਨਾਲੋਂ ਜੀ।
ਠੀਕ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਹੈ ਜੀ।
ਅੱਛਾ, ਮੈਂ ਤਾਂ ਪੁੱਛਣ ਆਈ ਸੀਗੀ ਵੀ ਪਿੰਡ ਦੇ ਵਿੱਚ ਮੈਂ ਕਿਹਾ ਸਰਪੰਚੀ ਚੋਣਾਂ ਨੇਗੀਆਂ, ਤੇ ਕੀ ਮਾਹੌਲ ਹੈ?
ਹਾਂ ਜੀ, ਹਾਂ ਜੀ। ਮਾਹੌਲ ਠੀਕ ਹੈ ਜੀ।
ਅੱਛਾ।
ਤੇ ਉਹ ਦੋ ਸਰਪੰਚ ਉੱਠੇ ਹੈਗੇ, ਉਹਨਾਂ ਦੇ ਮੁਕਾਬਲਾ ਹੈਗਾ, ਮੈਂਬਰ ਉਹੀ ਸਰਬਸੰਮਤੀ ਨਾਲ ਬਣੀ ਜਾਂਦੇ ਆ, ਕੋਈ ਉਹਨਾਂ ਦੀਆਂ ਵੋਟਾਂ ਨਹੀਂ ਪੈਂਦੀਆਂ।
ਹਾਂ। ਅੱਛਾ, ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਅਹ, ਕੀ ਕੰਮ ਹੋ ਗਏ ਪਿੰਡ ਦੇ ਵਿੱਚ, ਪਹਿਲਾਂ ਵਾਲਿਆਂ ਨੇ ਕੀ ਕਰਾਤਾ, ਕੀ ਰਹਿ ਗਿਆ?
ਪਹਿਲਾਂ ਜੀ ਵਿੱਚ ਗਲੀਆਂ ਗੋਲੀਆਂ ਤਾਂ ਬਥੇਰੀਆਂ ਬਣੀਆਂ, ਗੱਲ ਕਰ ਆਹ ਸੜਕ ਜੀ ਮੇਨ ਸੜਕ ਜੀ ਰਹਿ ਗਈ, ਇਹ ਇਹ ਨਹੀਂ ਬਣੀ ਗੱਲ ਕਰ, ਇਹ ਬਾਹਲੇ ਸਾਲ ਹੋ ਗਏ।
ਹਾਂ। ਅੱਛਾ, ਇਹ ਤਾਂ ਮੇਨ ਗੇ ਹਾਂ।
ਤੇ ਗਲੀਆਂ ਗੋਲੀਆਂ ਤਾਂ ਬਹੁਤ ਬਣੀਆਂ ਪਈਆਂ ਵਿੱਚ, ਗੱਲ ਕਰ ਵਿੱਚ ਰਹਿੰਦੀਆਂ ਵੀ ਆ, ਵਿੱਚ ਬਣੀ ਵੀ ਜਾਂਦੀਆਂ।
ਅੱਛਾ। ਨਹੀਂ, ਕਹਿੰਦੇ ਵੀ ਵੀਹ ਸਾਲ ਹੋ ਗਏ, ਕਹਿੰਦੇ ਵੀ ਕੋਈ ਕੰਮ ਕਰਾਇਆ ਨਹੀਂ ਹੈਗਾ ਕਹਿੰਦੇ ਸਰਪੰਚਾਂ ਨੇ।
ਹਾਂ, ਹਾਂ, ਸਰਪੰਚਾਂ ਜੀ ਆ ਗਰਾਂਟਾਂ ਤਾਂ ਬਹੁਤਾਂ ਜੀ, ਗੱਲ ਕਰ ਗਲੀਆਂ ਬਣੀ ਵੀ ਜਾਂਦੀਆਂ, ਵਿੱਚ ਬਣੀ ਵਿੱਚ ਬਣੀਆਂ ਵੀ ਹੈਗੀਆਂ।
ਗ੍ਰਾਂਟਾਂ ਬਹੁਤ ਆਈਆਂ ਸੀ। ਅੱਛਾ, ਵੀ ਕੁਝ ਬਣ ਰਿਹਾ ਤੇ ਕੁਝ ਨਹੀਂ ਬਣ ਰਿਹਾ ਹੈ।
ਹਾਂ ਹਾਂ।
ਠੀਕ ਹੈ, ਠੀਕ ਹੈ। ਆ ਇੱਥੇ ਇਹ ਕੀ ਬਣ ਰਿਹਾ ਹੈਗਾ?
ਇਹ ਨਾ ਜੀ ਪਾਈਪ ਨਾਲ ਬਣੇ ਖਾਲ ਬਣ ਰਹੇ ਸਾਰੇ ਇਹ।
ਅੱਛਾ।
ਜੇ ਖਾਲ ਬਣੂਗਾ ਫਿਰ ਸੜਕ ਬਣੂ ਜੀ। ਸਰਕਲ ਮੈਂਬਰ ਕੋਲ ਵੀ ਇਹ ਪਹਿਲਾਂ ਤੁਸੀਂ ਖਾਲ ਬਣਾ ਦਿਓ, ਫਿਰ ਸੜਕ ਦਾ ਕੰਮ ਆ ਜਾਊ।
ਹਾਂਜੀ।
ਪੈਸੇ ਪਾਤੇ, ਸਾਰਾ ਕੁਛ ਹੋਇਆ ਪਿਆ ਜੀ।
ਠੀਕ ਹੈ।
ਸੜਕ ਛੇਤੀ ਬਣ ਜਾਣੀ ਆ, ਬੜਾ ਘੰਟੇ ਪੈਂਦਾ ਜੀ।
ਨਹੀਂ, ਇਹ ਕੌਣ ਕਰਵਾ ਰਿਹਾ, ਪੰਜਾਬ ਸਰਕਾਰ ਵੱਲੋਂ?
ਪੰਜਾਬ ਸਰਕਾਰ ਹੀ ਕਰਾ ਰਹੀ ਹੈ ਜੀ ਇਹ।
ਅੱਛਾ।
ਪਿੰਡ ਦੇ ਪਾਸ ਹਾਂ ਪਾਰਟੀ ਉਹ ਕਰਾ ਰਹੀ ਹੈ ਜੀ। ਹਾਂਜੀ ਹਾਂ, ਇਹ ਸਾਰਾ ਖਾਲ ਬਣੂਗਾ, ਉਦੋਂ ਬਾਅਦ ਸੜਕ ਦਾ ਕੰਮ ਆਇਆ ਪਿਆ, ਪੈਸੇ ਪਾਏ ਪਏ ਆ, ਸੜਕ ਛੇਤੀ ਬਣ ਜੂ, ਬੜਾ ਟਾਈਮ ਨਹੀਂ ਪੈਣ ਦਿੰਦਾ ਜੀ।
ਠੀਕ ਹੈ, ਠੀਕ ਹੈ। ਹੂੰ। ਚਲੋ, ਕਾਫੀ ਸਮੇਂ ਤੋਂ ਇਹ ਸਮੱਸਿਆ ਦੇ ਨਾਲ ਜੂਝ ਰਹੇ ਹੋ ਤੁਸੀਂ।
ਬਹੁਤ ਸਮੱਸਿਆ ਸੀ, ਸਾਰੇ ਪਿੰਡ ਦਾ ਰਸਤਾ ਜੀ, ਇੱਥੋਂ ਹੀ ਜਾਂਦੇ ਆ ਲੋਕ ਸਾਰੇ, ਸਾਨੂੰ ਕਹਿੰਦੇ ਬਣਾਓ।
ਹੂੰ। ਨਹੀਂ, ਸਰਪੰਚਾਂ ਨੇ ਨਹੀਂ ਕੁਝ ਕੀਤਾ?
ਨਹੀਂ ਨਹੀਂ, ਪਹਿਲਾਂ ਨਹੀਂ, ਹੁਣ ਕਰਨਗੇ ਉਦੋਂ ਜਦ ਚੰਗੇ ਰਲ ਕੇ ਮਿਲ ਕੇ ਕਰਨ ਕੰਮ। ਆਪਾਂ ਤਾਂ ਇਹੀ ਕਹਿਣਾ ਸਰਪੰਚ ਸਰਪੰਚਾਂ ਨੂੰ, ਬਣੇ ਮਰਜ਼ੀ ਜਿਹੜਾ ਜੀ ਹੈ ਨਾ ਜੀ, ਪਿੰਡ ਦਾ ਵਿਕਾਸ ਕਰੋ, ਕੰਮ ਵਧੀਆ ਹੋ ਜੇ, ਬਸ ਇਹੀ ਚਾਹੁੰਦੇ ਆਪਾਂ ਤਾਂ ਜੀ, ਹੋਰ ਕਿਸੇ ਨਾਲ ਨਹੀਂ ਹੈ ਨਾ ਜੀ।
ਹੂੰ। ਅੱਛਾ। ਠੀਕ, ਠੀਕ ਹੈ ਜੀ।